ਮੇਰੀ ਇਸੇ ਸਾਲ ਜੁਆਇਨਿੰਗ ਹੋਈ ਹੈ as a national coach of India. ਇਹ ਸਾਡੀ ਰਿਸਪੌਂਸਿਬਿਲਟੀ ਵੀ ਹੈ ਕਿ ਜੇ ਆਪਾਂ 25-30 ਸਾਲ ਇਸ ਫੀਲਡ 'ਚ ਲਗਾਤੇ ਹੈ ਤੇ ਆਪਾਂ ਜਿਹੜੇ ਆਪਣੇ ਸਿਸਟਮ ਹੈਗੇ ਆ, ਜਿਹੜੇ ਸਪੋਰਟਸ ਅਥਾਰਟੀ ਦੇ ਹੈਗੇ ਆ ਬੰਦੇ ਜਾਂ ਨੈਸ਼ਨਲ ਫੈਡਰੇਸ਼ਨ ਦੇ ਬੰਦੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਅੱਛਾ ਗਾਈਡ ਕਰ ਸਕੀਏ। ਤੇ ਇਹ ਮੈਂ ਬਣਾਈ ਤਾਂ ਤਾਂ ਹੀ ਸੀਗੀ, ਪਰ ਜੇ ਕੋਈ ਆਂਦਾ ਹੈ ਤੇ ਤੁਹਾਡੇ ਘਰੇ ਆਂਦਾ ਹੈ ਤੇ ਤੁਹਾਨੂੰ ਕਹਿੰਦਾ ਹੈ ਕਿ ਵੀ ਸਾਡੀ ਮਦਦ ਕਰੋ, ਤੇ ਤੁਸੀਂ ਜਵਾਬ ਨਹੀਂ ਦੇ ਸਕਦੇ।
ਜੀ।
ਅਕੈਡਮੀ ਬਣ ਸਕਦੀ ਹੈ, ਕੁਝ ਦੋ ਚਾਰ ਤਕੜੇ ਇੰਡਸਟਰੀਲਿਸਟ ਸਾਨੂੰ ਸਪੋਰਟ ਕਰਨ ਤਾਂ। ਰਾਈਫਲ ਸ਼ੂਟਿੰਗ ਦੇ ਅੰਦਰ ਤੁਸੀਂ ਇੱਕ ਇਨਕਲੋਜ਼ਰ ਦੇ ਅੰਦਰ ਹੋ, ਤੁਸੀਂ ਇੱਕ ਕੰਪਾਊਂਡ ਦੇ ਵਿੱਚ ਹੋ, ਤੁਹਾਡੇ ਕੋਲ ਏਸੀ ਲੱਗੇ ਹੋਏ ਹੈ, ਇੱਕ ਟਾਰਗੇਟ ਪਿਆ, ਤੁਸੀਂ ਹਰ ਵਾਰੀ ਉਸ ਟਾਰਗੇਟ ਤੇ, ਰਾਈਫਲ ਵਾਲੇ ਐ ਖੜੇ ਹੁੰਦੇ ਆ, ਸਟੇਬਲ ਗੇਮ। ਅਸੀਂ ਬਾਹਰ ਖੜਦੇ ਆ ਧੁੱਪੇ ਤੇ ਆ ਦੇਖੋ ਸਭ ਕਾਲੇ ਹੋਏ ਪਏ, ਪਰ ਰੰਗ ਤਾਂ ਸਾਡਾ ਇਹ ਹੈ।
ਜੀ।
ਉਹ ਨੈਸ਼ਨਲ ਸਕੁਆਡ ਵਾਲਿਆਂ ਦੇ ਕੈਂਪ ਲੱਗਦੇ ਆ, NSQ camp ਕਹਿੰਦੇ ਆ ਉਹਨਾਂ ਨੂੰ। ਉਹਦੇ 'ਚ ਤੁਹਾਨੂੰ 12 ਦਿਨ ਦਾ ਕੈਂਪ ਹੁੰਦਾ, ਉਹਦੇ 'ਚ ਤੁਹਾਨੂੰ 250-250, 300-300 ਕਾਰਤੂਸ ਜਿੰਨਾ ਵੀ ਚਾਹੀਦਾ ਤੁਹਾਨੂੰ ਮਿਲ ਜਾਂਦਾ।
ਕਹਿੰਦੇ ਹੁੰਦੇ ਨੇ ਕਿ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਕਈ ਲੋਕ ਨੇ ਜਿਹੜੇ ਗੇਮਸ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਲਗਨ ਹੁੰਦੀ ਹੈ ਕਿ ਆਪਾਂ ਫਲਾਣੀ ਗੇਮ ਦੇ ਵਿੱਚ ਪਾਰਟੀਸਪੇਟ ਕਰਨਾ, ਪਰ ਉਹਦੇ ਲਈ ਮਿਹਨਤ ਦੀ ਵੀ ਓਨੀ ਲੋੜ ਹੁੰਦੀ ਹੈ। ਤੇ ਕਈ ਲੋਕ ਜਿਵੇਂ ਆਪਾਂ ਕਹਿ ਲਈਏ ਕਿ ਕ੍ਰਿਕਟ ਦੇ ਵੱਲ ਜ਼ਿਆਦਾ ਉਤਸ਼ਾਹਿਤ ਹੁੰਦੇ ਨੇ, ਪਰ ਅੱਜ ਤੁਹਾਨੂੰ ਇੱਕ ਅਜਿਹੀ ਗੇਮ ਦੇ ਬਾਰੇ ਦੱਸਾਂਗੇ ਜਿਸ ਨੂੰ ਸ਼ਾਇਦ ਹੀ ਕੋਈ ਵਿਰਲਾ ਵਿਰਲਾ ਹੀ ਜਾਣਦਾ ਹੋਵੇ। ਤੇ ਸਾਡੇ ਨਾਲ ਇੰਟਰਨੈਸ਼ਨਲ ਕੋਚ ਨੇ ਜਿਹੜੇ ਮੌਜੂਦ ਨੇ, Amrinder Singh Cheema ਜੀ। ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਇਹ ਗੇਮ ਦੇ ਬਾਰੇ ਦੱਸੋ, ਕਿਉਂਕਿ ਬਹੁਤ ਘੱਟ ਲੋਕ ਨੇ ਜੋ ਇਸ ਗੇਮ ਦੇ ਬਾਰੇ ਜਾਣੂ।
ਹਾਂਜੀ, ਇਹ ਜੀ ਸ਼ਾਰਟ ਸ਼ੂਟਿੰਗ ਦੇ ਵਿੱਚ ਆਉਂਦਾ ਹੈ ਡਿਸਪਲਿਨ, ਸ਼ਾਟਗਨ ਦਾ ਡਿਸਪਲਿਨ ਹੈ। ਤੇ ਇਹ ਸ਼ਾਟਗਨ ਦੇ ਅੰਦਰ ਵੀ ਤਿੰਨ ਪਹਿਲਾਂ ਡਿਸਪਲਿਨ ਹੁੰਦੇ ਸੀਗੇ ਓਲੰਪਿਕ ਡਿਸਪਲਿਨਸ, ਤੇ ਇੱਕ ਡਬਲ ਟਰੈਪ ਹੁੰਦਾ ਸੀ, ਇੱਕ ਟਰੈਪ ਹੁੰਦਾ ਸੀ ਤੇ ਸਕੀਟ ਹੈ। ਤੇ ਡਬਲ ਟਰੈਪ ਨਿਕਲ ਗਿਆ, ਇਹਨੂੰ ਸਕੀਟ ਕਹਿੰਦੇ ਆ।
Skeet shooting.
Skeet shooting ਕ੍ਰਾਸਿੰਗ ਟਾਰਗੇਟਸ ਹੁੰਦੇ, ਇਹਨੂੰ ਕਲੇ ਪਿਜਨ ਸ਼ੂਟਿੰਗ ਕਹਿੰਦੇ ਆ।
ਜੀ।
ਤੇ ਇਹ ਆਪਣੇ ਡਿਸਕਸ ਲੱਗੀਆਂ ਹੋਈਆਂ ਅੰਦਰ, ਮਸ਼ੀਨਸ ਲੱਗੀਆਂ ਹੋਈਆਂ, ਉਹ ਡਿਸਕ ਸੁੱਟਦੀਆਂ ਨੇ ਤੇ ਕੋਈ 95 ਤੋਂ ਲੈ ਕੇ 100 ਦੀ ਸਪੀਡ ਤੇ ਡਿਸਕ ਨਿਕਲਦੀ ਹੈ, 68 69 ਮੀਟਰਸ ਤੇ ਜਾ ਕੇ ਗਿਰਦੀ ਹੈ। ਹਵਾ, ਲਾਈਟ, ਕੁਛ ਵੀ ਸਭ ਇਸਦਾ ਤੁਹਾਡਾ ਚੈਲੰਜਿੰਗ ਮਾਹੌਲ ਹੁੰਦਾ ਹੈ।
ਮਤਲਬ ਤਾਲਮੇਲ ਹੋਣਾ ਜ਼ਰੂਰੀ ਹੈ।
ਹਾਂਜੀ, ਤਾਲਮੇਲ ਬਣਾਉਣਾ ਜ਼ਰੂਰੀ ਹੈ, ਇੱਕ ਦਾਇਰੇ ਦੇ ਵਿੱਚ ਬਣਾਉਣਾ ਜ਼ਰੂਰੀ ਹੈ। ਤੁਹਾਡੇ ਰਿਫਲੈਕਸਸ ਤੇ ਤੁਹਾਡੀ ਫਿਟਨੈਸ ਤੇ ਸਾਰਾ ਕੁਝ ਕਾਊਂਟ ਹੁੰਦਾ ਹੈ।
ਤੇ ਮੇਨ ਮਤਲਬ ਜਿਹੜਾ ਕਹਿ ਲਈਏ ਕਨਸੈਂਟਰੇਟ ਇਹਦੇ ਉੱਤੇ ਜ਼ਰੂਰੀ ਹੈ।
ਬਿਲਕੁਲ, ਸ਼ੂਟਿੰਗ ਕੋਈ ਵੀ ਹੈ, ਉਹਦੇ 'ਚ ਕਨਸੈਂਟਰੇਸ਼ਨ ਦੀ ਬੜੀ ਲੋੜ ਹੈ। ਭਾਵੇਂ ਤੁਸੀਂ ਕ੍ਰਿਕਟ ਦੇਖ ਲਓ, ਉਹਦੇ 'ਚ ਬਾਲ ਮੂਵਿੰਗ ਇੰਨੀ ਫਾਸਟ ਹੈ, ਜੇ ਤੁਸੀਂ ਕਨਸੈਂਟਰੇਟ ਨਹੀਂ ਕਰੋਗੇ ਤਾਂ ਕਿੱਦਾਂ ਮਾਰੋਗੇ? ਹਾਕੀ ਤੁਸੀਂ ਲੈ ਰਹੇ ਹੋ ਤੇ ਉਹਦੇ 'ਚ ਕਨਸੈਂਟਰੇਟ ਨਹੀਂ ਕਰੋਗੇ ਤਾਂ ਕਿਸ ਤਰ੍ਹਾਂ ਬਾਲ ਦੇ ਨਾਲ ਭੱਜ ਪਾਓਗੇ? ਉਹ ਤਾਂ ਹਰੇਕ ਚੀਜ਼ ਵਿੱਚ ਹੈ, ਸ਼ੂਟਿੰਗ 'ਚ ਥੋੜੀ ਜਿਹੀ ਜ਼ਿਆਦਾ ਹੈ।
ਅੱਛਾ ਚੀਮਾ ਸਾਹਿਬ, ਕਿਵੇਂ ਆਉਣਾ ਹੋਇਆ ਇਸ ਫੀਲਡ ਦੇ ਵਿੱਚ? ਤੁਸੀਂ ਕਿਵੇਂ ਉਤਸ਼ਾਹਿਤ ਹੋਏ ਇਸ ਗੇਮ ਦੇ ਵਿੱਚ?
ਕਹਿੰਦੇ ਆ ਜੀ, ਜਿਹਨੂੰ ਜਿਹਨੂੰ ਜਿਹਦਾ ਕ੍ਰੈਡਿਟ ਦੇਣਾ ਚਾਹੀਦਾ, ਮਸਟ ਦੇਣਾ ਚਾਹੀਦਾ। ਐਂਡ ਇਹ ਗੇਮ ਦੇ ਅੰਦਰ ਮੈਨੂੰ ਬਹੁਤ ਸ਼ੌਕ ਸੀਗਾ ਤੇ ਮੇਰੇ ਅੰਦਰ ਇਸ ਸਿਸਟਮ ਦੇ ਅੰਦਰ ਛੋਟੇ ਹੁੰਦੇ ਤੋਂ ਇਹ ਰਾਈਫਲ ਦੀ ਸ਼ੂਟਿੰਗ ਦਾ ਸਿਸਟਮ ਕਲੀਅਰ ਸੀ ਤੇ ਮੇਰੇ ਕੋਲੇ ਗ੍ਰੈਂਡਫਾਦਰ ਕੋਲੇ ਸ਼ਾਟਗਨ ਹੁੰਦੀ ਸੀਗੀ ਤੇ ਆਪਾਂ ਉਹਦੇ ਨਾਲ ਸੁੱਟ ਕੇ ਫੱਟੀਆਂ ਤੋੜ ਲਈਦੀਆਂ ਸੀਗੀਆਂ ਤੇ ਦਿਲ ਲੱਗ ਜਾਂਦਾ ਕਿ ਫਾਇਰ ਕੀਤਾ ਹੈ ਤਾਂ ਇਹ ਕੀਤਾ ਤੇ ਉਹ ਕੀਤਾ। ਤੇ ਕਰਦੇ ਕਰਾਉਂਦੇ ਫਿਰ ਪਤਾ ਲੱਗਿਆ ਜੀ ਇੱਥੇ ਪਟਿਆਲੇ ਰੇਂਜਾਂ ਬਣੀਆਂ ਨੇ। ਉਹ ਕੈਪਟਨ ਸਾਹਿਬ ਦੇ ਬੇਟੇ ਸਰਦਾਰ ਰਣਿੰਦਰ ਸਿੰਘ, ਉਹਨਾਂ ਨੇ ਬਣਾਈਆਂ ਸੀਗੀਆਂ ਤੇ ਮੈਂ ਤਾਂ ਉੱਥੇ ਜਾਣਾ ਸ਼ੁਰੂ ਕਰਤਾ ਤੇ ਉੱਥੇ ਜਾ ਕੇ ਬਸ ਫਿਰ ਪਤਾ ਲੱਗਿਆ ਹੌਲੀ ਹੌਲੀ, ਕਿਉਂਕਿ ਜਗ੍ਹਾ ਸੀਗੀ, ਰੇਂਜ ਸੀਗੀ, ਉੱਥੇ ਸਿਸਟਮ ਸੀਗਾ ਤੇ ਆਪਾਂ ਸ਼ੂਟਿੰਗ ਦੇ ਵਿੱਚ ਆ ਗਏ।
ਅੱਜ ਇੰਟਰਨੈਸ਼ਨਲ ਕੋਚ ਦੇ ਤੌਰ ਤੇ ਤੁਸੀਂ ਜਿਹੜੀ ਕੋਚਿੰਗ ਵੀ ਦੇ ਰਹੇ ਹੋ, ਤੁਹਾਡੀ ਜੁਆਇਨਿੰਗ ਕਿਸ ਸਮੇਂ ਦੇ ਵਿੱਚ ਹੁੰਦੀ ਹੈ ਇਸ ਫੀਲਡ ਦੇ ਵਿੱਚ?
ਹਾਂਜੀ। ਮੇਰੀ ਇਸੇ ਸਾਲ ਜੁਆਇਨਿੰਗ ਹੋਈ ਹੈ as a national coach of India and ਕੀ ਕਹਿੰਦੇ ਹੈ, ਪਰ ਮੈਂ ਹਜੇ ਵੀ ਆਪਣੇ ਆਪ ਨੂੰ ਉਮੀਦਵਾਰ ਸਮਝਦਾ ਫॉर ਕਮਿੰਗ ਇਅਰਸ ਹੈਗਾ।
ਹੂੰ ਹੂੰ ਹੂੰ
ਪਰ ਮੈਂ ਇਹ ਵੀ ਸਮਝਦਾ ਕਿ ਸਾਡੀ ਰਿਸਪੌਂਸਿਬਿਲਟੀ ਵੀ ਹੈ ਕਿ ਜੇ ਆਪਾਂ 25-30 ਸਾਲ ਇਸ ਫੀਲਡ 'ਚ ਲਗਾਤੇ ਹੈ ਤੇ ਆਪਾਂ ਜਿਹੜੇ ਆਪਣੀ ਸਿਸਟਮ ਹੈਗੇ ਆ, ਜਿਹੜੇ ਸਪੋਰਟਸ ਅਥਾਰਟੀ ਦੇ ਹੈਗੇ ਆ ਬੰਦੇ ਜਾਂ ਨੈਸ਼ਨਲ ਫੈਡਰੇਸ਼ਨ ਦੇ ਬੰਦੇ, ਉਹਨਾਂ ਨੂੰ ਵੀ ਥੋੜਾ ਜਿਹਾ ਅੱਛਾ ਗਾਈਡ ਕਰ ਸਕੀਏ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀਆਂ, ਇਹ ਨਹੀਂ ਕਿ ਮੇਰੇ ਬੱਚਿਆਂ ਨੇ ਇਸ ਗੇਮ 'ਚ ਆਉਣਾ ਜਾਂ ਤੁਹਾਡੇ ਵੀ ਬੱਚੇ ਆ ਸਕਦੇ ਕੱਲ੍ਹ ਨੂੰ, ਕਿਸੇ ਦੇ ਵੀ ਆ ਗਏ।
ਹੂੰ ਹੂੰ
ਜੇ ਆਪਾਂ ਸਿਸਟਮ ਅੱਛਾ ਬਣਾਈਏ, ਪਾਲਿਸੀਆਂ ਬੈਟਰ ਕਰੀਏ ਤੇ ਆਪਾਂ ਕਰ ਸਕਦੇ ਹਾਂ।
ਹੂੰ ਜੀ।
ਇਹ ਨਹੀਂ ਕਿ ਜ਼ਰੂਰੀ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਅਸੀਂ ਖੇਡ ਨਹੀਂ ਸਕਦੇ।
ਹੂੰ
ਜੇ ਕੱਲ੍ਹ ਨੂੰ ਪੰਜਾਬ 'ਚ ਕੀ ਨਹੀਂ ਹੈਗਾ, ਸਭ ਕੁਝ ਹੈਗਾ।
ਹੂੰ
ਉਹ ਜਿਵੇਂ ਪੰਜਾਬ ਹਰੇਕ ਪੱਧਰ ਤੇ ਚੜ੍ਹ ਸਕਦਾ ਹੈ, ਕਿਉਂ ਨਹੀਂ ਚੜ੍ਹ ਸਕਦਾ? ਜੇ ਆਪਾਂ ਸਹੀ ਤਰੀਕੇ ਨਾਲ ਇਕੱਠੇ ਹੋ ਕੇ ਚੱਲੀਏ। ਜੇ ਇੱਕ ਦੂਜੇ ਦੀ ਲੱਤਾਂ ਖਿੱਚਦੇ ਰਹਾਂਗੇ ਫਿਰ ਕੋਈ ਫਾਇਦਾ ਨਹੀਂ।
ਚੀਮਾ ਸਾਹਿਬ, ਦੇਖਿਆ ਜਾਵੇ ਗੇਮ ਇਹ ਹੈਗੀ ਹੈ ਕੋਸਟਲੀ ਤੇ ਕਹਿ ਲਈਏ ਵੀ ਉਸ ਹਿਸਾਬ ਦੇ ਨਾਲ ਜਿਹੜੇ ਤੁਹਾਡੇ ਸਟੂਡੈਂਟ ਦੀ ਗਿਣਤੀ ਵੀ ਘੱਟ ਹੀ ਹੋਵੇਗੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਸਟੂਡੈਂਟ ਨੇ ਜਿਹੜੇ ਤੁਹਾਡੇ ਤੋਂ ਇਸ ਵੇਲੇ ਸਿੱਖ ਰਹੇ ਨੇ?
ਮੇਰੇ ਕੋਲ 5-6 ਸਟੂਡੈਂਟਸ ਹੈਗੇ ਆ ਰੈਗੂਲਰ, ਉਹ ਚੰਗੇ ਕਿਸੇ ਪੱਧਰ ਤੇ ਹੈਗੇ ਤੇ 3-4 ਬੱਚੇ ਹੈਗੇ ਜਿਹੜੇ ਨਵੇਂ ਸ਼ੁਰੂ ਕਰ ਰਹੇ।
ਹੂੰ ਹੂੰ
ਉਹਨਾਂ ਤੋਂ ਵੱਧ ਜ਼ਿਆਦਾ ਟਾਈਮ ਮੇਰੇ ਤੋਂ ਡਿਵੋਟ ਨਹੀਂ ਹੁੰਦਾ ਕਿਉਂਕਿ ਮੈਂ ਆਪ ਵੀ ਆਪਣੀ ਟ੍ਰੇਨਿੰਗ ਕਰਦਾ ਤੇ ਇਹ ਮੈਂ ਬਣਾਈ ਤਾਂ ਤਾਂ ਹੀ ਸੀਗੀ, ਪਰ ਜੇ ਕੋਈ ਆਂਦਾ ਹੈ ਤੇ ਤੁਹਾਡੇ ਘਰੇ ਆਂਦਾ ਹੈ ਤੇ ਤੁਹਾਨੂੰ ਕਹਿੰਦਾ ਕਿ ਵੀ ਸਾਡੀ ਮਦਦ ਕਰੋ ਤੇ ਤੁਸੀਂ ਜਵਾਬ ਨਹੀਂ ਦੇ ਸਕਦੇ।
ਹੂੰ ਜੀ।
ਤਾਂ ਨਾਲੇ ਸ਼ੂਟਰ ਦਾ ਤਾਂ ਸਾਡੇ ਗੇਮ ਹੀ ਇਦਾਂ ਦੀ ਹੈ ਕਿ ਵੀ ਚਲੋ ਅਸੀਂ ਸਿਖਾਉਂਦੇ ਹਾਂ ਤੁਹਾਨੂੰ ਇੱਦਾਂ।
ਹੂੰ
ਪਰ ਸਿਸਟਮ ਬਣ ਸਕਦਾ ਹੈ, ਅਕੈਡਮੀ ਬਣ ਸਕਦੀ ਹੈ। ਕੁਝ ਦੋ ਚਾਰ ਤਕੜੇ ਇੰਡਸਟਰੀਲਿਸਟ ਸਾਨੂੰ ਸਪੋਰਟ ਕਰਨ ਤਾਂ ਅਸੀਂ ਇੱਥੇ ਟੈਲੈਂਟ ਹੰਟ ਕਰਾ ਸਕਦੇ ਹਾਂ, ਕੋਚਿੰਗ ਦੀ ਫੀਸ ਦਿੱਤੀ ਜਾ ਸਕਦੀ ਹੈ, ਐਮੂਨੀਸ਼ਨ ਬਾਹਰੋਂ ਮੰਗਾਇਆ ਜਾ ਸਕਦਾ ਹੈ, ਕਲੱਬ ਰਜਿਸਟਰ ਹੋ ਸਕਦਾ ਹੈ, ਬਹੁਤ ਕੁਝ ਹੋ ਸਕਦਾ
ਹੂੰ ਹੂੰ ਅੱਛਾ, ਸਕੀਟ Shooting ਤੇ ਰਾਈਫਲ ਸ਼ੂਟਿੰਗ ਦੇ ਵਿੱਚ ਫਰਕ ਕਿੰਨਾ ਕੁ ਹੈ ਇਹਦੇ ਵਿੱਚ ਜੀ?
ਹੈ।
ਕਿੰਨਾ ਕੁ ਡਿਫਰੈਂਸ ਹੈ?
ਜ਼ਮੀਨ ਆਸਮਾਨ ਦਾ ਫਰਕ ਹੈਗਾ ਜੀ।
ਹੂੰ
ਰਾਈਫਲ ਸ਼ੂਟਿੰਗ ਦੇ ਅੰਦਰ ਤੁਸੀਂ ਇੱਕ ਇਨਕਲੋਜ਼ਰ ਦੇ ਅੰਦਰ ਹੋ, ਤੁਸੀਂ ਇੱਕ ਕੰਪਾਊਂਡ ਦੇ ਵਿੱਚ ਹੋ, ਤੁਹਾਡੇ ਕੋਲ ਏਸੀ ਲੱਗੇ ਹੋਏ ਹੈ, ਇੱਕ ਟਾਰਗੇਟ ਪਿਆ, ਤੁਸੀਂ ਹਰ ਵਾਰੀ ਉਸ ਟਾਰਗੇਟ ਤੇ ਰਾਈਫਲ ਵਾਲੇ ਐ ਖੜੇ ਹੁੰਦੇ ਆ, ਸਟੇਬਲ ਸਟੇਬਲ ਗੇਮ।
ਹੂੰ ਹੂੰ
ਹਰ ਵਾਰੀ ਤੁਸੀਂ 10.8, 10.5, ਬਿਲਕੁਲ
ਐਮ ਐਮ ਐਮ
ਕੱਟ ਥਰੋਟ ਕੰਪੀਟੀਸ਼ਨ ਹੈ।
ਜੀ।
ਇਹਦੇ ਅੰਦਰ ਤੁਸੀਂ ਫਲਾਈਂਗ ਟਾਰਗੇਟ, ਤੁਸੀਂ ਹਰ ਵਾਰੀ ਅੱਖ ਟਾਰਗੇਟ ਤੇ ਰੱਖਣੀ, ਕਿਤੇ ਵੀ ਜਾ ਸਕਦਾ, ਉਹਦੇ ਨਾਲ ਮੂਵ ਹੋਣਾ।
ਹੂੰ ਉਹਦੇ ਨਾਲ ਮੂਵ ਹੋਣਾ। ਜੀ।
ਉਹਦੇ ਨਾਲ ਤੁਸੀਂ ਆਪਣੀ ਸ਼ਾਟਗਨ ਨੂੰ ਹੈਂਡਲ ਇਸ ਤਰ੍ਹਾਂ ਕਰਨਾ ਹੈ ਕਿ ਤੁਹਾਨੂੰ ਰੀਕੋਇਲ ਬਿਲਕੁਲ ਘੱਟ ਮਿਲੇ।
ਹੂੰ
ਜੇ ਤੁਹਾਨੂੰ ਰੀਕੋਇਲ ਮਿਲੂਗਾ ਜ਼ਿਆਦਾ, ਤੁਹਾਡਾ ਦੂਜਾ ਟਾਰਗੇਟ ਤੁਹਾਨੂੰ ਨਹੀਂ ਮਿਲ ਪਾਊਗਾ।
ਹੂੰ
ਕਾਫੀ ਚੀਜ਼ਾਂ ਨੇ, ਡਰਿਲਸ ਕਰਨੀਆਂ ਪੈਂਦੀਆਂ। ਬੱਚੇ ਮਿਹਨਤੀ ਬੜੇ ਨੇ, ਬਹੁਤ ਜ਼ਿਆਦਾ ਪੈਸ਼ਨੇਟ ਬੱਚੇ ਨੇ ਮੇਰੇ ਕੋਲੇ ਤੇ ਮੈਨੂੰ ਰੋਜ਼ ਵੀਡੀਓ ਭੇਜਦੇ ਆ।
ਜੀ।
ਜੇ ਮੈਂ ਹੁਣੀ ਤੁਹਾਡੇ ਕੋਲੇ ਕੱਢ ਕੇ ਦਿਖਾਵਾਂ
ਹੂੰ ਹੂੰ
ਤੇ ਆਹ ਦੇਖੋ, WhatsApp ਤੇ ਹਜੇ ਵੀ ਮੈਨੂੰ ਵੀਡੀਓ ਆਇਆ ਹੋਣਾ ਇੱਕ ਬੱਚੇ ਦਾ।
ਜੀ।
ਆਹ ਦੇਖੋ ਜੀ, ਆਹ ਦੇਖੋ, ਆਹ ਬੇਟੀ ਨੇ ਆਹ ਕਰ ਰਹੀ ਹੈ, ਆ ਮਾਊਂਟਿੰਗ ਕਰ ਰਹੀ ਹੈ ਤੇ ਆਹ ਦੇਖੋ, ਮੈਨੂੰ ਇਹਨੇ ਮਾਊਂਟਿੰਗ ਕਰਕੇ ਮੈਨੂੰ ਵੀਡੀਓਜ਼ ਭੇਜਨੇ ਆ। ਆਹ ਦੇਖੋ, ਪ੍ਰੈਕਟਿਸ ਹੋ ਰਹੀ ਹੈ। ਜੇ ਘਰੇ ਮਾਊਂਟਿੰਗ ਤੁਸੀਂ ਡਰਾਈ ਪ੍ਰੈਕਟਿਸ ਕਰੋਗੇ ਤਾਂ ਤੁਹਾਡੀ ਮਾਊਂਟਿੰਗ ਅੱਛੀ ਇੰਪਰੂਵ ਹੋਏਗੀ ਨਾ ਜੀ, ਤਾਂ ਹੀ ਤੁਸੀਂ ਉਹਨੂੰ ਗਨ ਨੂੰ ਹੈਂਡਲ ਕਰ ਪਾਓਗੇ।
ਜੀ। ਮਿਹਨਤ ਵੀ ਜ਼ਰੂਰੀ ਹੈ ਜੀ ਬਹੁਤ।
ਮਿਹਨਤ ਬਹੁਤ ਜ਼ਰੂਰੀ ਹੈ। ਹੁਣ ਜਿਵੇਂ ਅਸੀਂ ਬਾਹਰ ਖੜਦੇ ਹਾਂ ਧੁੱਪੇ ਤੇ ਆਹ ਦੇਖੋ ਸਭ ਕਾਲੇ ਹੋਏ ਪਏ, ਪਰ ਰੰਗ ਤਾਂ ਸਾਡਾ ਇਹ ਹੈ
ਜੀ।
ਤੇ ਇਦਾਂ ਹੀ ਹੈ।
ਤੇ ਕਹਿੰਦੇ ਵੀ ਮਿਹਨਤ ਲਈ ਧੁੱਪੇ ਚੰਮ ਸਾੜਨਾ ਪੈਂਦਾ ਹੈ। ਅੱਛਾ, ਪਲੇਟ ਜਿਹੜੀ ਕਹਿੰਦੇ ਹੋ ਤੁਸੀਂ, ਮਸ਼ੀਨ ਜਿਹੜੀ ਸਿੱਟਦੀ ਹੈ, ਉਹ ਹੁੰਦੀ ਕਿਸ ਚੀਜ਼ ਦੀ ਬਣੀ ਹੋਈ?
ਹਾਂਜੀ, ਉਹ ਜੀ ਮੈਂ ਇੱਥੇ ਬਾਹਰ ਰੱਖੀ ਹੈ। ਉਹ ਇਹ ਇਕੋ ਟਾਰਗੇਟਸ ਕਹਿੰਦੇ, ਇਕੋ ਫ੍ਰੈਂਡਲੀ ਟਾਰਗੇਟਸ ਕਹਿੰਦੇ।
ਜੀ। ਜੀ।
ਇਹਦੇ ਚ ਕੋਈ ਮਟੀਰੀਅਲ ਇਟਲੀ ਤੋਂ ਆਉਂਦਾ ਹੈ।
ਜੀ।
ਇਹ ਕੰਟੇਨਰ ਦਾ ਕੰਟੇਨਰ ਫੈਡਰੇਸ਼ਨ ਹੀ ਇੰਪੋਰਟ ਕਰਦੀ ਹੈ।
ਜੀ।
ਅਸੀਂ ਉਹਨਾਂ ਤੋਂ ਡੱਬੇ ਖਰੀਦ ਕੇ ਬੱਚੇ ਜਿਹੜੇ ਜਿਨ੍ਹਾਂ ਨੇ ਚਲਾਣੀ ਹੁੰਦੀ ਹੈ ਉਹ ਆਪਣੇ ਪੇਟੀਆਂ ਖਰੀਦ ਲੈਂਦੇ ਆ।
ਹੂੰ
ਇੱਕ ਪੇਟੀ 'ਚ 150 ਟਾਰਗੇਟ ਹੁੰਦਾ ਤੇ ਇੱਕ ਰਾਊਂਡ ਦਾ 40 ਟਾਰਗੇਟ ਕਾਊਂਟ ਹੋ ਜਾਂਦੇ।
ਹੂੰ ਜੀ।
ਉਹਦੇ 'ਚ ਇਹ ਕੀ ਹੈ, ਇਹਦੇ ਬ੍ਰੇਕੇਜ ਬਰੂਕੇਜ ਹੁੰਦੀ ਹੈ, ਉਹ ਸਾਰੀ ਕਵਰ ਹੋ ਜਾਂਦੀ ਹੈ, ਮੇਰੇ ਪੱਲੇ ਨਹੀਂ ਪੈਂਦੀ।
ਜੀ।
ਸੋ ਇਸ ਤਰ੍ਹਾਂ ਬਣਾਇਆ ਹੋਇਆ ਸਿਸਟਮ।
ਤੇ ਜਿਹੜੇ ਰਾਊਂਡ ਦੀ ਗਿਣਤੀ ਹੈ ਜੋ ਸ਼ੂਟ ਕਰਨ ਵੇਲੇ ਵਰਤੇ ਜਾਂਦੇ, ਕਿੰਨੇ ਕੁ ਰਾਊਂਡ ਇੱਕ ਦਿਨ ਦੇ ਵਿੱਚ ਤੁਸੀਂ ਯੂਜ਼ ਕਰ ਲੈਂਦੇ ਹੋ?
ਹਾਂਜੀ, ਐਵਰੇਜ ਬੱਚਾ ਜਿਹੜਾ ਸ਼ੁਰੂ ਕਰਦਾ ਹੈ ਜੀ, ਉਹ 50 ਕੁ ਕਾਰਤੂਸ ਤੱਕ ਹੀ ਚਲਾ ਪਾਉਂਦਾ।
ਡੇਲੀ?
ਹਾਂਜੀ, ਮਤਲਬ ਉਸ ਤੋਂ ਜ਼ਿਆਦਾ ਨਹੀਂ ਚੱਲਣਗੇ ਉਸ ਤੋਂ, ਕਿਉਂਕਿ ਗਨ ਵੀ ਹੈਂਡਲ ਕਰਨੀ ਹੈ, ਮੂੰਹ ਤੇ ਲਗਾਉਣੀ ਹੈ, ਉੱਥੇ ਸੱਟ, ਇੱਥੇ ਸੱਟ ਹੋ ਜਾਂਦੀ ਹੈ ਤੇ ਰੀਕੋਇਲ ਹੁੰਦਾ ਇਹਦੇ 'ਚ।
ਜੀ। ਜੀ।
ਤੇ ਜਦੋਂ ਥੋੜ੍ਹਾ ਜਿਹਾ ਬੱਚਾ ਐਡਵਾਂਸ ਸਟੇਜ ਵਿੱਚ ਆ ਜਾਂਦਾ 5-6 ਮਹੀਨੇ ਦੇ ਬਾਅਦ, ਉਹ ਫਿਰ ਅਰਾਊਂਡ 100 ਕਾਰਤੂਸ ਤੋਂ 125 ਕਾਰਤੂਸ ਚਲਾ ਲੈਂਦਾ ਤਾਂ ਚੰਗੀ ਪ੍ਰੈਕਟਿਸ ਹੋ ਜਾਂਦੀ ਹੈ।
ਜੀ। ਜੀ।
ਤੇ ਜਿਹੜਾ ਐਡਵਾਂਸ ਐਥਲੀਟ ਹੈ ਜਾਂ ਮੇਰੇ ਵਰਗਾ ਐਥਲੀਟ ਹੈ, ਉਹਨੂੰ ਘੱਟੋ ਘੱਟ ਜੇ ਪ੍ਰੈਕਟਿਸ ਕਰਨੀ ਹੈ ਤਾਂ ਉਹਨੂੰ 200 ਕਾਰਤੂਸ ਮਿਨੀਮਮ ਚਾਹੀਦਾ, If not ਜ਼ਿਆਦਾ।
ਜੀ। ਪਰ ਡੇ ਦੇ ਹਿਸਾਬ ਨਾਲ।
ਹਾਂ, ਤਾਂ ਉਹਦੇ ਵਾਸਤੇ ਗਵਰਨਮੈਂਟ ਨੇ ਜਿਹੜੇ ਸਾਡੇ ਲੈਵਲ ਦੇ ਬੰਦੇ ਹੈਗੇ ਆ ਜਾਂ ਜਿੰਨੇ ਹੈਗੇ ਟੌਪ ਦੇ ਬੰਦੇ ਇੰਡੀਆ ਦੇ, ਉਹਨਾਂ ਦੇ ਉਹਨੂੰ ਨੈਸ਼ਨਲ ਸਕੁਆਡ ਕਹਿੰਦੇ ਆ। ਉਹ ਨੈਸ਼ਨਲ ਸਕੁਆਡ ਵਾਲਿਆਂ ਦੇ ਕੈਂਪ ਲੱਗਦੇ ਆ, NSQ camp ਕਹਿੰਦੇ ਆ ਉਹਨਾਂ ਨੂੰ।
ਜੀ। ਜੀ। ਜੀ।
ਉਹਦੇ 'ਚ ਤੁਹਾਨੂੰ 12 ਦਿਨ ਦਾ ਕੈਂਪ ਹੁੰਦਾ, ਉਹਦੇ 'ਚ ਤੁਹਾਨੂੰ 250-250, 300-300 ਕਾਰਤੂਸ ਜਿੰਨਾ ਵੀ ਚਾਹੀਦਾ ਤੁਹਾਨੂੰ ਮਿਲ ਜਾਂਦਾ।
ਜੀ।
ਉਹ ਫਿਰ ਤੁਸੀਂ ਉੱਥੇ ਹੀ ਰਹਿੰਦੇ ਹੋ। ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹੁਣ ਦਰਖਾਸਤ ਕੀਤੀ ਹੈ ਕਿ ਸੈਂਟਰ ਬਣਾਏ ਜਾਣ ਕਿ ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਘਰੋਂ ਰੇਂਜ ਤੇ ਜਾਣ, ਰੇਂਜ ਤੇ ਸ਼ੂਟਿੰਗ ਕਰਨ ਤੇ ਆ ਜਾਣ ਤੇ ਉੱਥੇ ਨਾ ਜਾਣਾ ਪਵੇ।
ਜੀ। ਜੀ। ਜੀ।
ਤੇ ਜਿਹੜੇ ਸਾਊਥ ਦੇ ਬੱਚੇ ਸਾਊਥ 'ਚ ਚਲਾਉਣ, ਇੱਕ ਜੈਪੁਰ ਰੇਂਜਸ ਨੇ, ਉਹ ਜੈਪੁਰ ਹੋ ਜਾਣਗੀਆਂ, ਭੋਪਾਲ ਵਾਲੇ ਉੱਧਰਲੇ ਬੱਚੇ ਵੈਸਟ ਵਾਲੇ ਉੱਧਰ ਚਲੇ ਜਾਣਗੇ।
ਜੀ। ਜੀ।
ਇਸ ਤਰ੍ਹਾਂ ਸੈਂਟਰ ਬਣਾਏ ਜਾਣ ਤੇ ਉਸ ਤਰ੍ਹਾਂ ਡਿਵਾਈਡ ਕੀਤਾ ਜਾਵੇ ਸਿਸਟਮ, ਨਵਾਂ ਸਿਸਟਮ। ਬਾਕੀ ਦੇਖੋ ਕਦੋਂ ਹੁੰਦਾ।
ਚੀਮਾ ਸਾਹਿਬ, ਜੇ ਕੋਈ ਬੱਚਾ ਸਿੱਖਣਾ ਚਾਹੁੰਦਾ ਤਾਂ ਪਰ ਮੰਥ ਦੇ ਹਿਸਾਬ ਨਾਲ ਕਿੰਨੀ ਕੁ ਕੋਸਟ ਜਿਹੜੀ ਇਹਦੀ ਬੈਠ ਜਾਂਦੀ ਹੈ?
ਇਹ ਵੀ ਡਿਪੈਂਡ ਕਰਦਾ ਹੈ ਜੀ ਉਹ ਬੱਚਾ ਕਿਹਦੇ ਨਾਲ ਕੰਮ ਕਰ ਰਿਹਾ, ਕਿਹੜਾ ਉਹਦੇ ਕੋਲੇ ਬੱਚੇ ਕੋਲੇ ਗਨ ਇਕਵਿਪਮੈਂਟ।
ਜੀ।
ਇੱਥੇ ਬੜੀ ਪ੍ਰੋਬਲਮ ਹੈ, ਤੁਹਾਨੂੰ ਇਕਵਿਪਮੈਂਟ ਬਾਹਰੋਂ ਲੈਣੀ ਪਏਗੀ, ਤੁਹਾਨੂੰ 6, 5-6 ਲੱਖ, 7 ਲੱਖ ਰੁਪਏ ਦੀ ਗਨ ਲੈਣੀ ਪੈਂਦੀ ਹੈ ਤੇ ਉਹ ਮਿਲਦੀ ਨਹੀਂ, ਅਵੇਲੇਬਲ ਨਹੀਂ ਹੁੰਦੀ।
ਜੀ। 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 ਜੀ।
ਫਿਰ ਤੁਹਾਨੂੰ ਐਮੂਨੇਸ਼ਨ ਨਹੀਂ ਮਿਲਦਾ, ਕਿਉਂਕਿ ਸਰਕਾਰ ਵੀ ਸਹੀ ਹੈ ਕਿ ਉਹ ਸਿੱਧਾ ਕਿਸੇ ਅਣਜਾਣ ਬੰਦੇ ਨੂੰ ਨਹੀਂ ਨਾ ਦੇ ਸਕਦੇ, ਕਿਉਂਕਿ ਆਰਮਸ ਐਂਡ ਐਮੂਨੇਸ਼ਨ ਦਾ ਮਾਮਲਾ ਹੈ।
ਜੀ ਬਿਲਕੁਲ।
ਤਾਂ ਤੁਸੀਂ ਕੋਈ ਫਾਦਰ ਆਪਣੇ ਨਾਂ ਤੇ ਲਾਇਸੈਂਸ ਲੈਂਦਾ, ਉਸ ਤੇ ਆਪਣੇ ਨਾਂ ਤੇ ਗਨ ਖਰੀਦੀ ਜਾਂਦੀ ਹੈ।
ਹੂੰ।
ਵੈਸੇ ਜਿਵੇਂ ਕਲੱਬ ਸੈਂਟਰ ਰਜਿਸਟਰਡ ਹੈ ਪਟਿਆਲੇ ਤੇ ਬਠਿੰਡੇ, ਤੇ ਉੱਥੇ ਤੁਸੀਂ ਜਿਹੜੇ ਉੱਥੇ ਦੇ ਏਰੀਏ ਦੇ ਬੰਦੇ ਆ ਉਹਨਾਂ ਨੂੰ ਸਹੂਲਤ ਹੈ, ਉਹ ਜਾ ਸਕਦੇ ਆ, ਰੈਂਟ ਕਰ ਸਕਦੇ ਆ ਗਨ ਜੇ ਗਨ ਨਹੀਂ ਖਰੀਦ ਸਕਦੇ।
ਜੀ। ਜੀ। ਜੀ।
ਤੇ ਕਾਰਤੂਸ ਬਈ ਜ਼ਿਆਦਾ ਨਹੀਂ ਤਾਂ ਥੋੜੀ ਥੋੜੀ ਫਾਇਰਿੰਗ ਲਿਮਿਟਿਡ ਕਰਕੇ ਸ਼ੁਰੂ ਕਰ ਦਿਓ।
ਹੂੰ।
ਜਿਹੜਾ ਤੁਸੀਂ ਇਸ ਸਾਲ ਨਹੀਂ ਪਾਰਟਿਸਿਪੇਟ ਕਰਨਾ, ਅਗਲੇ ਸਾਲ ਦੀ ਤਿਆਰੀ ਕਰ ਲਓ, ਕਿਉਂਕਿ ਇਹਦੇ 'ਚ ਤੁਹਾਡਾ ਕੋਈ ਏਜ ਲਿਮਿਟ ਨਹੀਂ ਇਹਦੇ ਵਿੱਚ 50-60 ਸਾਲ ਦਾ ਬੰਦਾ ਤੱਕ ਵੀ ਸ਼ੂਟਿੰਗ ਜੇ ਪਹਿਲਾਂ ਟਾਈਮ ਨਾਲ ਸ਼ੁਰੂ ਕੀਤੀ ਹੋਵੇ ਤਾਂ ਜਾ ਸਕਦਾ।
ਜੀ। ਜੀ। ਜੀ।
ਇਹ ਨਹੀਂ ਕਿ ਵੀ ਉਹ ਹੁਣ ਥੋੜਾ ਜਿਹਾ ਮੈਚੁਰ ਹੋ ਗਿਆ ਜਾਂ ਰਹਿ ਜਾਵੇ, ਨਹੀਂ, 58, 60 ਤੱਕ ਜਾ ਸਕਦਾ।
ਜੀ।
ਹਾਂਜੀ
ਚੀਮਾ ਸਾਹਿਬ, ਦੇਖਿਆ ਕਿ ਤੁਸੀਂ ਆਪਣੀ ਸ਼ੂਟਿੰਗ ਰੇਂਜ ਬਣਾਈ ਹੋਈ ਹੈ, ਸਰਕਾਰ ਦਾ ਕੀ ਸਹਿਯੋਗ ਮਿਲਿਆ ਜੀ ਤੁਸੀਂ ਜਿਹੜਾ ਇਹ ਸਾਰਾ ਜਿਹੜਾ ਸਿਸਟਮ ਲਗਾਇਆ ਹੋਇਆ?
ਹਾਂਜੀ। ਇਹ ਸਰਕਾਰ ਨੇ ਜੀ ਮੈਨੂੰ ਮੈਡਲਸ ਮਿਲੇ ਸੀ, ਮੈਂ ਜਿੱਤੇ ਸੀਗੇ, ਉਹਦੇ ਪੈਸੇ ਰਿਲੀਜ਼ ਕੀਤੇ ਸੀ।
ਜੀ।
ਤੇ ਮੈਂ ਬੀਇੰਗ ਬਹੁਤ ਜ਼ਿਆਦਾ ਇਸ ਇਨਵੋਲਵਡ ਇਨ ਦਿਸ ਗੇਮ, ਤੇ ਮੈਂ ਆਪਣੇ ਲਈ ਉਹ ਮਸ਼ੀਨਾਂ ਆਰਡਰ ਕਰ ਲਈਆਂ, ਕਿਉਂਕਿ ਮੈਨੂੰ ਫਿਰ ਪਟਿਆਲੇ ਜਾਣਾ ਪੈਂਦਾ ਸੀ, ਉਹ ਕਲੇ ਟਾਰਗੇਟ ਦਾ ਕੋਸਟ ਦੇਣੀ ਪੈਂਦੀ ਸੀ।
ਜੀ। ਜੀ।
ਤੇ ਤੇ ਮੈਨੂੰ ਉੱਥੇ ਬੱਚੇ ਵੀ ਕੋਚ ਕਰਨੇ ਪੈਂਦੇ ਸੀ, ਫਿਰ ਮੈਨੂੰ ਵਾਪਸ ਜਾਣਾ ਪੈਂਦਾ ਸੀਗਾ ਤੇ ਮੇਰਾ 1.5 ਘੰਟੇ ਦਾ ਸਫ਼ਰ ਹੁੰਦਾ ਸੀ ਤੇ ਮੇਰੇ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੋ ਗਿਆ ਸੀ। ਫਿਰ ਮੇਰਾ ਪਿੰਡ ਹੈਗਾ ਇੱਥੇ, ਆਪਣੀ ਜ਼ਮੀਨ ਹੈਗੀ ਹੈ ਇੱਥੇ, ਤੇ ਮੈਂ ਕਿਹਾ ਕਿਉਂ ਨਾ ਆਪਾਂ ਪਿੰਡਾਂ ਵੱਲ ਚੱਲੀਏ, ਨਾਲੇ ਆਪਣੇ ਏਰੀਏ ਨੂੰ ਇੱਕ ਨਵੀਂ ਕੋਈ ਇਨਫੋਰਮੇਸ਼ਨ ਤਾਂ ਦੇਵਾਂਗੇ ਨਾ, ਕੋਈ ਹੈਲਪ ਤਾਂ ਹੋਊਗੀ।
ਦਿਸ਼ਾ ਮਿਲੂਗੀ,
ਇਸੇ ਤਰ੍ਹਾਂ ਜਿਵੇਂ ਤੁਸੀਂ ਹੁਣ ਤੁਹਾਨੂੰ ਨਾਲ ਹੋ ਰਹੀ ਹੈ ਗੱਲਬਾਤ, ਇਸੇ ਤਰ੍ਹਾਂ ਆਪਾਂ ਹੈਗੇ ਆ ਇਨਫੋਰਮੇਸ਼ਨ ਸ਼ੇਅਰ ਕਰਨ ਨੂੰ।
ਅੱਛਾ ਚੀਮਾ ਸਾਹਿਬ, ਤੁਹਾਡੇ ਸਟੂਡੈਂਟ ਨੇ ਜਿਹੜੇ ਤੁਹਾਡੇ ਤੋਂ ਸਿੱਖ ਚੁੱਕੇ ਨੇ, ਕਿੱਥੇ ਤੱਕ ਖੇਡ ਚੁੱਕੇ ਨੇ?
ਮੇਰੇ ਨਾਲ ਮੈਂ ਕੋਚਿੰਗ ਸ਼ੁਰੂ ਕੀਤੀ ਸੀ ਜੀ ਅੱਜ ਤੋਂ 9 ਸਾਲ ਹੋ ਗਏ।
ਜੀ ਜੀ।
ਉਹ ਲੜਕਾ ਇਸ ਵੇਲੇ ਸੀਨੀਅਰ ਚ ਆਇਆ, 21 ਦੇ ਬਾਅਦ ਬੱਚਾ ਸੀਨੀਅਰ ਚ ਆ ਜਾਂਦਾ ਤੇ ਉਹ ਇਸ ਵੇਲੇ ਇੰਡੀਆ ਦੀ ਨੰਬਰ 1 ਰੈਂਕਿੰਗ ਤੇ ਹੈਗਾ। ਮੈਂ ਹੁਣੀ ਉਹਦੇ ਨਾਲ ਵਰਲਡ ਕੱਪ ਅਰਜਨਟੀਨਾ ਤੇ ਲੀਮਾ ਖੇਡ ਕੇ ਆਇਆ। ਤੇ ਫਿਰ ਮੇਰੇ ਕੋਲੇ ਦੋ ਬੱਚੇ ਹੋਰ ਨੇ ਲੜਕੇ ਜੂਨੀਅਰਸ, ਇੱਕ ਫਾਜ਼ਿਲਕਾ ਤੋਂ ਹੈ ਫੈਮਿਲੀ, ਜ਼ੋਰਾਵਰ ਬੇਦੀ। ਉਹ ਹੁਣ ਉਹਦੀ ਵੀ ਸਪਾਂਸਰਸ਼ਿਪ ਸਿਲੈਕਸ਼ਨ ਹੋ ਗਈ ਹੈ, ਉਹ ਵੀ ਹੁਣ ਦਿੱਲੀ ਹੁੰਦਾ। ਉਹਨਾਂ ਨੂੰ ਖੇਲੋ ਇੰਡੀਆ ਤੇ NSOI ਹੁੰਦਾ ਹੈ, ਸਪਾਂਸਰਸ਼ਿਪ ਸਕੀਮਾਂ ਨੇ, ਉਹਦੇ ਅੰਦਰ ਤੁਹਾਨੂੰ ਕਮਰਾ, ਥੋੜੇ ਜਿਹੇ ਕਾਰਤੂਸ, ਖਾਣਾ ਪੀਣਾ, ਫਿਜ਼ੀਓਥੈਰੇਪਿਸਟ, ਇਹ ਸਭ ਕੁਝ ਪ੍ਰੋਵਾਈਡ ਹੋ ਜਾਂਦਾ। ਉਹ ਉੱਥੇ ਹੁਣ ਦਿੱਲੀ ਹੁੰਦਾ। ਇੱਕ ਲੜਕਾ ਇੱਥੇ ਖੰਨਾ ਤੋਂ ਹੈ, ਇਸ਼ਾਨ ਲਿਬੜਾ। ਉਹ ਲੜਕਾ ਇਸ ਸਾਲ ਐਤਕੀ ਉਹਨੇ ਜੂਨੀਅਰ ਗੋਲਡ ਲਿਆ। ਉਹ ਪਿਛਲੇ 3 ਸਾਲ ਮੇਰੇ ਨਾਲ ਸੀਗਾ ਤੇ ਉਹ ਪੰਚਕੂਲਾ ਰਹਿੰਦੇ ਨੇ। ਉਹ ਵੀ ਬੱਚਾ ਬਹੁਤ ਅੱਛਾ ਕਰ ਰਿਹਾ ਹੈ, ਅੱਗੇ ਵੀ ਬਹੁਤ ਅੱਛਾ ਕਰੂਗਾ। ਤੇ ਇੱਕ ਲੜਕੀ ਹੈਗੀ ਹੈ ਜਿਹਨੇ ਬਹੁਤ ਜ਼ਿਆਦਾ ਅਚੀਵ ਕਰ ਲਿਆ, ਉਹ ਐਤਕੀ ਓਲੰਪਿਕਸ ਖੇਡ ਕੇ ਆਈ ਸੀ। ਤੇ ਜਦੋਂ ਬੱਚਾ ਓਲੰਪਿਕਸ ਪਹੁੰਚ ਜਾਂਦਾ, ਉਹਦੀ ਗੱਲਬਾਤ ਕੁਝ ਹੋਰ ਹੁੰਦੀ ਹੈ। ਤੇ ਉਹ ਕਰਨਾਲ ਤੋਂ ਨੇ ਫੈਮਿਲੀ, ਸ਼ਾਮਗੜ੍ਹ ਤੋਂ, ਰਵੀਜੀਤ ਢਿੱਲੋਂ, ਉਹਨਾਂ ਦੇ ਮਦਰ ਉੱਥੇ ਦੇ ਸਰਪੰਚ ਨੇ। ਤੇ ਉਹ ਬੇਟੀ ਨੇ ਬਹੁਤ ਜ਼ੋਰ ਲਾਇਆ ਇਸੀ ਰੇਂਜ ਤੇ। ਇੱਥੇ ਅਸੀਂ 8-8 ਘੰਟੇ ਕੰਮ ਕੀਤਾ। ਜਦੋਂ ਉਹਨੇ ਕੋਟਾ ਵੀ ਜਿੱਤਿਆ ਤੇ ਉਹਦੇ ਬਾਅਦ ਉਹਨੂੰ ਡਿਫੈਂਡ ਵੀ ਕਰਨਾ ਹੁੰਦਾ। ਕੋਟਾ ਤੁਸੀਂ ਜਦੋਂ ਜਿੱਤਦੇ ਹੋ, ਉਹ ਇੱਕ ਕੰਟਰੀ ਦਾ ਕੋਟਾ ਹੁੰਦਾ, ਉਹ ਕਿਸੇ ਨੂੰ ਵੀ ਦੇ ਸਕਦੇ ਜਿਹਦੀ ਐਵਰੇਜ ਹਾਈ ਹੁੰਦੀ ਹੈ। ਫਿਰ ਉਹਨੇ ਆਪਦੇ ਆਪ ਨੂੰ ਮੇਨਟੇਨ ਕੀਤਾ ਵਧੀਆ ਲੈਵਲ ਤੇ ਇੰਡੀਆ ਦੇ, ਤੇ ਫਿਰ ਉਹ ਪੈਰਿਸ ਓਲੰਪਿਕਸ ਗਈ ਸੀ। ਸੋ ਮੇਰੇ ਲਈ ਤਾਂ ਇਹ ਬਹੁਤ ਅਚੀਵਮੈਂਟ ਹੈ।
ਜੀ। ਜੇਕਰ ਸਰਕਾਰ ਤੋਂ ਸਹਾਇਤਾ ਲੈਣੀ ਹੋਵੇ ਜਾਂ ਕੋਈ ਸਟੂਡੈਂਟ ਸਰਕਾਰ ਦੇ ਕੋਲੋਂ ਮਦਦ ਲੈਣੀ ਚਾਹੁੰਦਾ ਤਾਂ ਕਿਹੜੀ ਪ੍ਰਕਿਰਿਆ ਦੇ ਵਿੱਚ ਦੀ ਗੁਜ਼ਰਨਾ ਪੈਂਦਾ ਹੈ?
ਇਹ ਤਾਂ ਜੀ ਦੇਖੋ, ਇਹ ਤਾਂ ਸਿਲੈਕਸ਼ਨ ਸਿਸਟਮਸ ਜਿਹੜੇ ਹੈ ਉਹ ਸਾਡੀ ਫੈਡਰੇਸ਼ਨ ਹੀ ਸਪਾਂਸਰ ਕਰਦੀ ਹੈ। ਪਰ ਮੈਂ ਤਾਂ ਇਹ ਕਹਿਣਾ ਚਾਹੂੰਗਾ, ਆਪਣੇ ਇਲਾਕੇ ਦੇ ਜਾਂ ਕੋਈ ਵੀ ਕੋਈ ਸਪੋਰਟ ਕਰਨਾ ਚਾਹੁੰਦਾ ਹੈ, ਕੋਈ ਜਿਹੜੇ ਬੰਦੇ CSR provide ਕਰਦੇ ਨੇ, ਲੁਧਿਆਣਾ ਇੰਡਸਟਰੀਅਲ ਹੱਬ ਹੈ, ਆਪਣੇ ਇੰਨੇ ਮੰਨੇ ਮੰਨੇ ਬੰਦੇ ਨੇ, ਜੇ ਥੋੜੀ ਤੁਸੀਂ ਜਿਵੇਂ ਕੁਝ ਸਪਾਂਸਰਸ਼ਿਪਸ ਚੰਗੇ ਸਪੋਰਟਸਮੈਨਸ ਨੂੰ ਦਿਓ ਜਿਹੜੇ ਕਰ ਸਕਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿਸ ਤਰ੍ਹਾਂ ਕਰਨਾ ਹੈ।
ਹੂੰ ਹੂੰ ਹੂੰ
ਤੇ ਉਹ ਤੋਂ ਤੁਹਾਡਾ ਤਾਂ ਵੈਸੇ ਵੀ ਤੁਹਾਨੂੰ ਦੇਣੀ ਹੈ, ਤੁਸੀਂ ਰੱਬ ਦਾ ਦਿੱਤਾ ਬਹੁਤ ਕੁਝ ਹੈ, ਤੁਸੀਂ ਬੱਚਿਆਂ ਨੂੰ ਸਪੋਰਟ ਕਰੋ ਕਿਸੇ ਤਰ੍ਹਾਂ, ਕੋਈ ਸਾਨੂੰ ਸਪੋਰਟ ਕਰੇ। ਹੁਣ ਸਾਨੂੰ ਕੋਚਿੰਗ ਕਰਨੀ ਪੈ ਰਹੀ ਹੈ ਆਪਣੇ ਆਪ ਨੂੰ ਸਸਟੇਨ ਕਰਨ ਲਈ ਸਿਸਟਮ ਦੇ ਅੰਦਰ, ਤੇ ਸਾਡੇ 'ਚ ਵੀ ਤਾਂ ਦਮ ਹੈਗਾ ਇਸ ਵੇਲੇ ਓਲੰਪਿਕਸ ਤੱਕ ਜਾਣ ਦਾ।
ਹੂੰ ਹੂੰ ਜੀ।
ਜੇ ਮੈਨੂੰ ਕੋਈ ਸਪਾਂਸਰ ਕਰਦੇ ਐਜ਼ ਅ ਇੰਟਰਨੈਸ਼ਨਲ ਸ਼ੂਟਰ, ਤੇ ਮੈਂ ਲੁਧਿਆਣਾ ਦਾ ਬੰਦਾ ਹੈਗਾ, ਤੇ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਵੱਟ ਕਰ ਦੂੰਗਾ।
ਜੀ। ਚਲੋ, ਸਰਕਾਰ ਤੋਂ ਇਲਾਵਾ ਬਾਹਰੋਂ ਕਿਤੇ ਸਪੋਰਟ ਮਿਲਦੀ ਹੈ ਤੁਹਾਨੂੰ ਵੀ?
ਨਹੀਂ, ਸਾਨੂੰ ਤਾਂ you have to, ਸਾਨੂੰ ਵੀ ਪਲਾਨ ਕਰਨਾ ਪੈਂਦਾ, ਕਿਉਂਕਿ ਅਸੀਂ ਵੀ ਕੋਈ ਭਾਵੇਂ ਚਲੋ ਇਸ ਗੇਮ ਖੇਡ ਪਾਉਂਦੇ ਹਾਂ, ਪਰ ਅਸੀਂ ਵੀ ਕੋਈ ਟਾਟਾ ਬਿਰਲਾ ਨਾਲ ਨਹੀਂ ਲੱਗੇ ਪਿੱਠ।
ਹੂੰ
ਅਸੀਂ ਪੂਰੇ ਮਿਹਨਤਾਂ ਕਰਕੇ ਪੈਸਾ ਇਕੱਠੇ ਕਰਕੇ ਉਹਦਾ ਕਾਰਤੂਸ ਮੰਗਾਈਦਾ ਤੇ ਉਹਨੂੰ ਤਰੀਕੇ ਨਾਲ ਵਰਤੀਦਾ, ਉਹਦੀ ਮੁੱਲ, ਇੱਕ ਇੱਕ ਸ਼ਾਟ ਦਾ ਮੁੱਲ ਹੈ ਸਾਨੂੰ,
ਜੀ ਜੀ।
ਐਵੇਂ ਨਹੀਂ ਕਿ ਹਵਾ 'ਚ ਫੂਕੀ ਚੱਲੋ।
ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਡਮੁੱਲੀ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਤੇ ਇਹ ਸਨ Amrinder Singh Cheema ਜੀ, ਜੋ ਕਿ ਇੰਟਰਨੈਸ਼ਨਲ ਕੋਚ ਨੇ ਸਕੀਟ Shooting ਦੇ ਵਿੱਚ, ਤੇ ਇਹਨਾਂ ਦੇ ਸਿਖਾਏ ਹੋਏ ਜਿਹੜੇ ਲੜਕੇ ਲੜਕੀਆਂ ਨੇ ਉਹ ਅੱਜ ਪੂਰੇ ਦੇਸ਼ ਦਾ ਨਾਮ ਹੈ ਜਿਹੜਾ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਦੇ ਉੱਤੇ ਰੌਸ਼ਨ ਕਰ ਰਹੇ ਨੇ।
Thank you ਜੀ, thank you.
ਲੋੜ ਹੈ ਨੌਜਵਾਨੀ ਨੂੰ ਇੱਦਾਂ ਦੀਆਂ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਨ ਦੀ, ਤਾਂ ਕਿ ਪੰਜਾਬ ਦਾ, ਹਿੰਦੁਸਤਾਨ ਦਾ ਨਾਂ ਜਿਹੜਾ ਹੋਰ ਵੀ ਚਮਕਾਇਆ ਜਾ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।